ਮੈਂ ਪ੍ਰਵੀਨ ਕੁਮਾਰ ਜੀ।
ਪ੍ਰਵੀਨ ਕੁਮਾਰ ਜੀ, ਕੀ ਮਾਮਲਾ ਇਹ ਸਾਰਾ?
ਤੇ ਇਹ ਇੱਕੀ ਤਰੀਕ ਦਾ ਮਾਮਲਾ ਹੈ ਜੀ, ਇੱਕੀ ਤਰੀਕ ਦੁਪਹਿਰ ਦਾ।
ਜੀ।
ਤੇ ਦੁਪਹਿਰੇ ਅਸੀਂ ਲੰਚ ਟਾਈਮ ਤੇ ਸ਼ੋਪ ਬੰਦ ਕਰ ਦਿੰਦੇ ਹਾਂ, ਸਾਡੇ ਸ਼ੁਰੂ ਤੋਂ ਹੀ ਟਾਈਮਿੰਗ ਹੈ ਇਹ।
ਜੀ।
ਤੇ ਇੱਕ ਵਜੇ ਬੰਦ ਕਰਕੇ ਚਲੇ ਗਏ ਸੀ, ਸਵਾ ਇੱਕ ਵਜੇ।
ਹੂੰ।
ਤੇ ਉਸ ਤੋਂ ਬਾਅਦ ਸ਼ਾਮ ਨੂੰ ਸਾਢੇ ਚਾਰ ਵਜੇ ਆ ਕੇ ਦੇਖਿਆ ਤੇ ਲੋਕ ਟੁੱਟਿਆ ਹੋਇਆ ਸੀ। ਬੇਟਾ ਆਇਆ ਪਹਿਲਾਂ ਤੇ ਲੋਕ ਟੁੱਟਿਆ ਹੋਇਆ ਸੀਗਾ, ਉਹਨੂੰ ਡਾਊਟ ਹੋਇਆ ਤਾਂ ਉਹਨੇ ਚੱਕ ਕੇ ਦੇਖਿਆ ਤੇ ਅੰਦਰ ਖਾਲੀ ਹੋ ਚੁੱਕਿਆ ਸੀਗਾ। ਤੇ ਫਿਰ ਬੇਟੇ ਨੇ ਕੈਮਰੇ 'ਚ ਦੇਖਿਆ ਤੇ ਉਦੋਂ ਸਾਨੂੰ ਪਤਾ ਲੱਗਿਆ ਵੀ ਇਹ ਇਦਾਂ ਦਾ ਕੰਮ ਕੰਮ ਹੋ ਗਿਆ।
ਕੀ ਕਹਿਣਾ ਚਾਹੋਗੇ ਅ, ਪੰਜਾਬ ਸਰਕਾਰ, ਭਗਵੰਤ ਮਾਨ ਸਾਹਿਬ ਤੇ ਹੋਰ ਸਾਡੇ ਐਮਐਲਏ ਸਾਹਿਬ ਵੀ ਕਹਿ ਰਹੇ ਆ ਕਿ ਵੀ ਜ਼ੀਰੋ ਟੋਲਰੈਂਸ, ਵੀ ਕੋਈ ਅਪਰਾਧ ਨਹੀਂ ਹੈ। ਇੱਥੇ ਤਾਂ ਪੁਲਿਸ ਨੂੰ ਕੋਸਣਾ ਮੈਨੂੰ ਨਹੀਂ ਲੱਗਦਾ ਮੁਨਾਸਬ ਹੋਏਗਾ, ਕਿਉਂਕਿ ਇਹ ਦਿਨੇ ਦੁਪਹਿਰੇ ਹੀ ਦੁਕਾਨ ਦੇ ਸਾਹਮਣੇ ਜਨਾਨੀਆਂ ਬਹਿ ਕੇ ਸ਼ਟਰ ਤੋੜ ਕੇ ਸਮਾਨ ਲੈ ਜਾਣ। ਕਿਤੇ ਨਾ ਕਿਤੇ ਸਾਨੂੰ ਵੀ ਜਾਗਰੂਕ ਹੋਣ ਦੀ ਲੋੜ ਹੈ। ਕੀ ਕੀ ਕਹਿਣਾ ਚਾਹੋਗੇ, ਸਰਕਾਰ ਬਾਰੇ ਕੀ ਕਹੋਗੇ ਤੇ ਲੋਕਾਂ ਨੂੰ ਕੀ ਕਹੋਗੇ?
ਸਰਕਾਰ ਬਾਰੇ ਕਹਾਂਗੇ, ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ ਏਰੀਏ ਵੱਲ ਵੀ ਦਿਨ ਦਿਹਾੜੇ ਜਦ ਇਦਾਂ ਦੀਆਂ ਵਾਰਦਾਤਾਂ ਹੋਣ ਤੇ ਹੁਣ ਆਮ ਬੰਦਾ ਤਾਂ ਹੁਣ ਕਿੰਨੀ ਕੁ ਸੇਫਟੀ ਕਰ ਸਕਦਾ? ਹੁਣ ਹਰ ਬੰਦਾ ਹਰ ਸ਼ਟਰ ਦੇ ਮੂਹਰੇ ਅਸੀਂ ਆ ਕੇ ਹੁਣ ਮੰਜਾ ਡਾਹ ਕੇ ਤਾਂ ਬਹਿ ਨਹੀਂ ਸਕਦੇ ਵੀ ਸਵੇਰੇ ਸ਼ਾਮ ਬੈਠੀ ਹੈ।
ਜੀ।
ਰਾਤ ਦੀ ਤਾਂ ਚਲੋ ਗੱਲ ਹੀ ਬਾਅਦ ਦੀ ਰਹਿ ਗਈ, ਅੱਜ ਤਾਂ ਦਿਨ ਦਿਹਾੜੇ ਦੋ ਵਜੇ ਦਾ ਕੰਮ ਹੋ ਗਿਆ।